लाइट रखें, लाइट को पूरे पंडाल में दिखा दो। ये कोई diljit Dosanjh का कॉन्सर्ट थोड़ी ना हो रहा है, हनुमान जी का भजन हो रहा है।
ਸਤਿ ਸ਼੍ਰੀ ਅਕਾਲ। ਇਹਨਾਂ ਦਿਨਾਂ ਦੇ ਦੌਰਾਨ ਇੱਕ ਵੀਡੀਓ ਨੂੰ ਲੈ ਕੇ ਬਹੁਤ ਵਿਵਾਦ kanhiya mittal ਦੇ ਵੀਡੀਓ ਤੇ ਖੜਾ ਹੋ ਗਿਆ। ਹਾਲਾਂਕਿ ਵਿਵਾਦ ਵਾਲੀ ਗੱਲ ਨਹੀਂ ਕੋਈ ਹੈਗੀ, ਪਹਿਲਾਂ ਸੁਣ ਲਓ ਥੋੜਾ ਜਿਹਾ ਕਹਿ ਕੀ ਰਹੇ ਨੇ ਉਹ।
ये कोई diljit Dosanjh का कॉन्सर्ट थोड़ी ना हो रहा है, ये हनुमान जी का भजन हो रहा है।
ਹੁਣ ਇਹ ਮੈਂ ਥੋੜਾ ਜਿਹਾ ਤਾਂ ਚਲਾਇਆ, ਨਹੀਂ ਤਾਂ ਕਾਪੀਰਾਈਟ ਦਾ ਇਸ਼ੂ ਹੋ ਜਾਂਦਾ, ਪਰ ਇੰਨੀ ਕੁ ਗੱਲ ਸੁਣਾਤੀ। ਅੱਗੇ ਪਿੱਛੇ ਥੋੜਾ ਜਿਹਾ ਵੀਡੀਓ ਹੋਰ ਹੈਗਾ ਕਿ diljit Dosanjh ਦਾ ਹੈ ਕੰਸਰਟ ਨਹੀਂ। ਹੁਣ ਗੱਲ ਇਹ ਹੈ ਵੀ diljit Dosanjh ਦੇ ਜਿੰਨੇ ਸ਼ੁਭਚਿੰਤਕ ਨੇ, ਚਾਹਣ ਵਾਲੇ ਨੇ, ਵਧੀਆ ਗਾਉਂਦੇ ਨੇ ਤੇ ਇਹ 'ਚ ਦੋ ਰਾਏ ਵੀ ਕੋਈ ਨਹੀਂ, ਤੇ ਚੰਗਾ ਨਾਮ ਅੱਜ diljit Dosanjh ਦਾ ਖੜਾ ਹੋ ਚੁੱਕਿਆ ਤੇ ਉਹਦੇ ਚੱਲਦੇ ਲੋਕਾਂ ਨੇ kanhiya mittal ਨੂੰ ਭੰਡਣਾ ਸ਼ੁਰੂ ਕਰਤਾ। ਪਰ ਗੱਲ ਇਹ ਹੈ ਵੀ ਮੈਂ ਕੋਈ kanhiya mittal ਦਾ ਸਮਰਥਕ ਵੀ ਨਹੀਂ, ਪਰ ਇਹ ਗੱਲ ਜ਼ਰੂਰ ਹੈ ਵੀ ਕਿਸੇ ਗਲਤ ਗੱਲ ਤੇ ਲੋਕ ਕਈ ਵਾਰ ਗਲਤ ਪਾਸੇ ਨੂੰ ਹੋ ਜਾਂਦੇ ਨੇ। ਵੀਡੀਓ ਕੋਈ ਪੂਰਾ ਸੁਣ ਨਹੀਂ ਰਿਹਾ, ਇੰਨੀ ਕੁ ਗੱਲ ਉੱਤੇ ਲਿਖੀ ਹੁੰਦੀ ਆ, ਇੰਨਾ ਕੁ ਚੰਕ ਕੱਢਿਆ ਹੁੰਦਾ, ਉਹੀ ਸੁਣ ਸੁਣ ਕੇ ਆਪਦੀ ਭੜਾਸ ਲੋਕ ਕੱਢਣ ਕੱਢ ਰਹੇ ਨੇ। ਕੋਈ ਕਹਿ ਰਿਹਾ ਵੀ ਆ ਦੇਖੋ diljit Dosanjh ਦੇ ਗਾਣੇ ਸੁਣਨ ਵਾਲਾ ਬਾਬਾ, ਤਾਈਓ ਇਹਨੂੰ ਪਤਾ ਕੰਸੈਂਟ ਕਿਹੋ ਜਿਹਾ ਹੁੰਦਾ। ਕੋਈ ਕਹੀ ਜਾਂਦਾ ਕਿ ਆਖਰ ਇਹਨੂੰ ਕਿਉਂ ਮਿਰਚਾਂ ਲੱਗ ਰਹੀਆਂ ਨੇ। ਕੋਈ ਕਹਿ ਰਿਹਾ ਵੀ ਕਿਉਂਕਿ kanhiya mittal ਦੀ ਖੈਰ ਵਿਵਾਦ ਬਹੁਤ ਵਾਰੀ ਰਹੇ ਨੇ, ਅਗਲਾ ਕਹਿੰਦਾ ਵੀ ਪਤਾ ਨਹੀਂ ਨਵਾਂ ਵਿਵਾਦ ਉਠਾਉਣ ਨੂੰ ਫਿਰਦਾ। ਪਰ ਗੱਲ ਇਹ ਹੈ ਵਿਵਾਦ ਅਸੀਂ ਖੁਦ ਬਣਾ ਰਹੇ ਹਾਂ। kanhiya mittal ਦਾ ਕਹਿਣਾ ਸਿਰਫ ਇਹ ਹੈ ਵੀ ਅੱਜ ਕੱਲ੍ਹ ਦੇ ਜਗਰਾਤੇ ਬੜੇ ਮਾਡਰਨ ਹੋ ਗਏ ਨੇ, ਕੀਰਤਨ ਬੜੇ ਮਾਡਰਨ ਹੋ ਗਏ ਨੇ, ਹਾਈ ਫਾਈ ਵਧੀਆ ਡੀਜੇ ਸਿਸਟਮ ਹੁੰਦਾ ਤੇ ਉੱਤੇ ਝਲ ਝਿਲਮਿਲ ਕਰਦੀਆਂ ਲਸ਼ਕਦੀਆਂ ਫਿਸ਼ਕਦੀਆਂ ਲਾਈਟਾਂ ਹੁੰਦੀਆਂ ਨੇ। ਇਹ ਸਾਰੀਆਂ ਚੀਜ਼ਾਂ ਗਲਤ ਨੇ। ਦੇਖੋ, ਕਿਸੇ ਨੇ ਵੀ ਜਾਗਰਣ ਕਰਾਉਣਾ, ਕੀਰਤਨ ਕਰਾਉਣਾ, ਇਹ ਠੀਕ ਹੈ, ਇੱਕ ਆਵਾਜ਼ ਉੱਚੀ ਹੋਣੀ ਚਾਹੀਦੀ ਹੈ, ਪਰ ਇੰਨੀ ਵੀ ਨਹੀਂ ਕਿ ਉਹ ਆਖਰਕਾਰ ਕਈ ਵਾਰੀ ਲੋਕਾਂ ਦੀ ਪਰੇਸ਼ਾਨੀ ਵੀ ਬਣ ਜਾਂਦੀ ਹੈ। ਕੋਰਟਾਂ ਨੇ ਖੈਰ ਫੈਸਲੇ ਵੀ ਦਿੱਤੇ ਨੇ, ਪਰ ਗੱਲ ਇਹ ਹੈ ਵੀ kanhiya mittal ਨੇ ਇੰਨੀ ਗੱਲ ਕਹੀ ਹੈ ਵੀ ਇਹ ਕੀਰਤਨ ਹੈ, ਇਹਨੂੰ ਤੁਸੀਂ ਕੋਈ ਕੰਸੈਂਟ ਕੰਸਰਟ ਨਾ ਬਣਾਓ, ਜਿਵੇਂ ਆਮ ਤੌਰ ਤੇ ਸ਼ੋਅ ਸ਼ੂ ਹੁੰਦੇ ਨੇਗੇ, ਤਾਂ ਉਹ ਚੀਜ਼ ਨਾ ਬਣਾਓ ਤੇ ਇਹਦੇ ਵਿੱਚ ਲਾਈਟ ਸਾਰੇ ਜਗ੍ਹਾ ਤੇ ਹੋਣੀ ਚਾਹੀਦੀ ਹੈ। ਜੇ ਕੋਈ ਧਾਰਮਿਕ ਮਹੱਤਵ ਉਹ ਦੇਖਦੇ ਨੇਗੇ ਕਿ ਜਿਹੜੇ ਤੌਰ ਦੇ ਉੱਤੇ ਕਿ ਲੋਕ ਤਾਂ ਜਿਹੜਾ ਹਨੇਰਾ ਚੱਕਣ ਦੇ ਵਾਸਤੇ ਕਰਾਉਂਦੇ ਨੇ, ਚਾਨਣ ਹੋਣਾ ਚਾਹੀਦਾ, ਇਹਦੇ ਵਿੱਚ ਮਾੜੀ ਗੱਲ ਕੋਈ ਨਹੀਂ ਹੈਗੀ। ਉਹ ਇੱਕ ਉਦਾਹਰਨ ਦੇ ਤੌਰ ਦੇ ਉੱਤੇ ਉਹਨਾਂ ਨੇ diljit Dosanjh ਦਾ ਨਾਮ ਲੈਤਾ। ਚਲੋ ਹੁੰਦਾ ਵੀ ਇਹ ਹੈ ਵੀ ਜਿਹੜਾ ਲੇਟੈਸਟਲੀ ਬੰਦਾ ਚੱਲ ਰਿਹਾ ਹੁੰਦਾ, ਨਾਮ ਸਾਡੇ ਉਹੀ ਧਿਆਨ ਚ ਆਉਂਦਾ। ਕਈ ਵਾਰ ਲੀਡਰਾਂ ਨੇ ਜਾਂ ਧਾਰਮਿਕ ਹੋਰ ਗੁਰੂਆਂ ਨੇ ਵੀ ਕਈ ਕਈ ਲੋਕਾਂ ਦੇ ਨਾਂ ਲਏ ਨੇਗੇ। ਪਰ ਗੱਲ ਇਹ ਹੈ ਵੀ ਸਾਡੀ ਜਨਤਾ ਤਾਂ ਹੌਲੀ ਫਿਰ ਚੱਕ ਕੇ ਚਾਰੇ ਪੈਰ ਉੱਪਰ ਨੂੰ, ਉਹ ਕਹਿੰਦੇ ਲੈ ਵੀ ਤੈਨੇ diljit Dosanjh ਨੂੰ ਲੈ ਕੇ ਪਤਾ ਨਹੀਂ ਉਹਨੂੰ ਟੀਚਰ ਕਰੀ ਹੈ। ਟੀਚਰ ਉਹਨੂੰ ਨਹੀਂ, ਟੀਚਰ ਉਹਨਾਂ ਨੂੰ ਸੀ ਜਿਹੜੇ ਲੋਕ ਅਜਿਹੀਆਂ ਝਿਲਮਿਲ ਲਿਸ਼ਕਾਰੇ ਵਾਲੀਆਂ ਲਾਈਟਾਂ ਲਾ ਕੇ ਆਖਰ ਕੀਰਤਨ ਕਰਾਉਂਦੇ ਨੇ ਜਾਂ ਕਰਦੇ ਨੇਗੇ। ਹੁਣ ਹੁੰਦਾ ਇਹ ਹੈ ਵੀ ਪ੍ਰਬੰਧਕਾਂ ਨੂੰ ਤਾਂ ਪਤਾ ਨਹੀਂ ਹੁੰਦਾ, ਉਸ ਟਾਈਮ ਉਧਰ ਭਜਨ ਚੱਲ ਰਿਹਾ ਹੁੰਦਾ, ਦੇ ਲਾਈਟ ਉੱਥੇ ਫਲੈਸ਼ਾਂ ਅਲੱਗ-ਅਲੱਗ ਤਰ੍ਹਾਂ ਦੀਆਂ ਹੁੰਦੀਆਂ ਨੇ, ਕਿ ਇਹੀ ਤਾਂ ਗੱਲ ਹੈ, ਇੰਨੀ ਸਿਰਫ ਸੀ। ਪਰ ਗੱਲ ਇਹ ਹੈ ਵੀ ਤੁਸੀਂ ਵੀ ਆਪਦੀ ਰਾਏ ਸਾਂਝੀ ਕਰਿਓ, ਹੋ ਸਕਦਾ ਕਈ ਲੋਕ ਹੁਣ ਵੀ ਭੜਾਸ ਕੱਢਣ ਇਸ ਚੀਜ਼ ਨੂੰ ਵੀ ਸੁਣ ਕੇ। ਪਰ ਇਹਦੇ ਵਿੱਚ ਦੇਖੋ ਗਲਤ ਕੁਛ ਨਹੀਂ ਕਿਹਾ kanhiya mittal ਨੇ। ਪਹਿਲੀ ਵਾਰ ਲੱਗਦਾ ਵੀ ਉਹਨਾਂ ਦੀ ਗੱਲ ਬਿਲਕੁਲ ਸਹੀ ਹੈ ਇਸ ਮੁੱਦੇ ਤੋਂ ਲੈ ਕੇ ਤਾਂ ਕਿ ਜਿਹੜੇ ਜਗਰਾਤੇ ਨੇ, ਕੀਰਤਨ ਨੇ, ਉਹਨਾਂ ਦੇ ਵਿੱਚ ਇਹ ਜਿਸ ਤਰ੍ਹਾਂ ਦੇ ਨਾਲ ਨਹੀਂ ਹੋਣਾ ਚਾਹੀਦਾ ਜਿਵੇਂ ਅਸੀਂ ਆਮ ਗਾਇਕਾਂ ਦੇ ਸ਼ੋਅ ਬਣਾਉਂਦੇ ਆ। ਹੁਣ ਜੇ ਉਹੀ ਚੀਜ਼ ਬਣਾਤੀ ਤਾਂ ਫਿਰ ਕੀਰਤਨ ਜਗਰਾਤਿਆਂ ਦਾ ਫਰਕ ਕੀ ਰਹਿ ਜੂ। ਦੂਜੇ ਪਾਸੇ ਪ੍ਰਬੰਧਕਾਂ ਨੂੰ ਵੀ ਖੈਰ ਇਹ ਚੀਜ਼ ਦੇਖਣੀ ਚਾਹੀਦੀ ਹੈ।
ਜੇ ਉਹ ਬਾਈ ਦੀਆਂ ਲਾਈਟਾਂ, ਕਿਉਂਕਿ ਜਿਹੜੇ ਲਾਈਟਾਂ ਚਲਾਉਣ ਵਾਲੇ ਨੇ, ਜਿਨ੍ਹਾਂ ਨੂੰ ਠੇਕਾ ਇਸ ਚੀਜ਼ ਦਾ ਦਿੱਤਾ ਡੀਜੇ ਵਾਲਿਆਂ ਨੂੰ ਤੇ ਦੂਜਿਆਂ ਨੂੰ, ਉਹਨਾਂ ਨੇ ਤਾਂ ਆਪਦੀ ਬਈ ਕਲਾਕਾਰੀ ਦਿਖਾਉਣੀ ਆ, ਪਰ ਜ਼ਿੰਮੇਵਾਰੀ ਸਾਡੀ ਵੀ ਬਣਦੀ ਆ ਵੀ ਅਸੀਂ ਮਕਸਦ ਕੀ ਲੈ ਕੇ ਚੱਲੇ ਹਾਂ। ਜੇ ਮਕਸਦ ਸਾਡਾ ਸਾਫ਼ ਹੈ ਕਿ ਅਸੀਂ ਤਾਂ ਕਰਨੀ ਧਾਰਮਿਕ ਗੱਲ ਹੈ, ਅਸੀਂ ਰੱਬ ਦਾ ਨਾਮ ਲੈਣਾ, ਤਾਂ ਉਹਦੇ ਵਿੱਚ ਅਜਿਹੀ ਝਿਲਮਿਲ ਸਿਤਾਰੇ ਵਾਲੇ ਜੇ ਕਿਹਾ ਜਾਵੇ ਤੇ ਫਲੈਸ਼ਾਂ ਫਲੈਸ਼ਰਾਂ ਦੀ ਲੋੜ ਨਹੀਂ ਹੈਗੀ, ਜਿਹੜੇ ਅੱਖਾਂ ਪਹਿਲਾਂ ਲੋਕਾਂ ਦੀਆਂ ਅੰਨ੍ਹੀਆਂ ਕਰਦੇ ਨੇ। ਦੂਜੇ ਪਾਸੇ ਉਹ ਦੇਖਣ ਨੂੰ ਤਾਂ ਸੋਹਣਾ ਬਹੁਤ ਲੱਗਦਾ ਮਾਹੌਲ ਜਾ, ਪਰ ਅਸਲ ਮਕਸਦ ਹੈ ਜਿਹੜਾ ਉਹ ਚੀਜ਼ ਜ਼ਰੂਰ ਉਹ ਤੋਂ ਪਰੇ ਹਟਦੀ ਹੈ। ਇਸ ਕਰਕੇ ਪ੍ਰਬੰਧਕ ਵੀ ਇਸ ਚੀਜ਼ ਦਾ ਧਿਆਨ ਦੇਣ। ਤੇ ਦੂਜੇ ਪਾਸੇ ਮੇਰੇ ਵੀਰ diljit Dosanjh ਵਾਲੇ, ਤੁਸੀਂ ਨਾ ਐਵੇਂ ਇਸ ਚੀਜ਼ ਨੂੰ ਲੈ ਕੇ ਦੂਜੇ ਪਾਸੇ ਨੂੰ ਤੁਰੋ, ਇਹ ਗੱਲ ਉਹਦੇ ਨਾਲ ਜੁੜੀ ਹੋਈ ਨਹੀਂ ਹੈਗੀ। ਤੇ ਪੂਰੇ ਧਿਆਨ ਦੇ ਨਾਲ ਸੁਣਿਆ ਵੀਡੀਓ, ਤਾਂਹੀਓ ਉਦੋਂ ਬਾਅਦ ਇਹ ਨਹੀਂ ਗੱਲ ਕਰ ਰਹੇ ਹਾਂ। ਤੇ ਇਹ ਵੀ ਹੈ ਵੀ ਉਹ ਆਮ ਤੌਰ ਤੇ ਹੁੰਦਾ, ਦੇਖੋ ਜਿਹੜਾ ਮੌਕੇ ਤੇ ਚੀਜ਼ ਚੱਲ ਰਹੀ ਹੁੰਦੀ ਆ ਬੰਦਾ ਉਹਦਾ ਹੀ ਜ਼ਿਕਰ ਕਰਦਾ, ਉਵੇਂ kanhiya mittal ਨੇ ਕਰਤਾ।